ਆ ਇਹਨੂੰ ਢੱਕ ਕੇ ਰੱਖਿਓ ਓਏ, ਕੌਣ ਆ ਇੱਥੇ? ਆਹ ਕੌਣ ਆ? ਵਾਲੀਆਂ ਨੇ। ਆਹ ਕਾਹਦੇ ਬਣਾਏ ਆ ਲੱਡੂ ਜੇ?
ਹੈਲੋ ਡਾਕਟਰ ਸਾਹਿਬ, ਇਹ ਗਏ ਨਹੀਂ, ਦੇਖੋ।
ਹੈਗੇ ਨਾ, ਤੁਸੀਂ ਖੁਦ ਕਸਟਮਰ ਆ, ਤੁਸੀਂ ਇਹਨਾਂ ਨੂੰ ਕਿਹਾ ਕਰੋ ਕਿ ਨੇਲ ਵੀ ਇਹਦੇ ਦੇਖੋ ਕਦੀ ਕਦੀ। ਆਪਾਂ ਇਹਨੂੰ ਪੈਸੇ ਦਿੰਨੇ ਆ, ਇਹਦਾ ਫਰਜ਼ ਆ ਸਾਨੂੰ ਮਿਆਰੀ ਚੀਜ਼, ਹਾਈਜੀਨ ਦਾ ਖਿਆਲ ਰੱਖੇ। ਜਿਹੜੀ ਚੀਜ਼ ਵੀ ਤੁਹਾਨੂੰ ਲੱਗਦਾ ਇਹਨੂੰ ਕਹੋ ਵੀ ਇਹ ਤੇਰਾ ਲਾਇਸੈਂਸ ਕਿੱਥੇ ਆ ਫੂਡ ਦਾ, ਇਹਨੂੰ ਪੁੱਛ ਕਿੱਥੇ ਲਾਇਆ। ਦੀ ਮੈਲ ਫਸੀ ਹੁੰਦੀ ਆ, ਐਡੇ ਐਡੇ ਨੇਲ ਵਧਾਏ ਹੁੰਦੇ ਕਈਆਂ ਨੇ।
ਸਰ, ਸੇਫਟੀ ਹੈ ਹਮਾਰੀ
ਹਾਂ, ਬੈਕਟੀਰੀਆ ਪਤਾ ਕਿੰਨੇ ਆ ਉਹਦਾ, ਲੈ ਕੇ ਦੇਖੋ ਥੋੜਾ ਸੈਂਪਲ। ਇਹਨਾਂ ਨੂੰ ਪੈਸੇ ਦਿੰਦੇ ਆ, ਇਹਨਾਂ ਦੀਆਂ ਯੂਪੀ, ਬਿਹਾਰ, ਪੰਜਾਬ ਚ ਕੋਠੀਆਂ ਬਣਦੀਆਂ ਉਹਨਾਂ ਦੇ ਸਿਰੋਂ।
ਜਿਨ੍ਹਾਂ ਨੇ ਮਾਸਕ ਨਹੀਂ ਪਾਏ।
ਮਾਸਕ ਪਾਉਣੇ ਆ, ਛਿੱਕੀ ਜਾਂਦੇ ਆ, ਜ਼ੁਕਾਮ, ਬੁਖਾਰ, ਖਾਂਸੀ ਵਾਇਰਲ ਅੱਜ ਕੱਲ ਹੋਇਆ, ਉਹ ਥੁੱਕ ਸੁੱਟਣਗੇ ਵਿੱਚ। ਮਾਸਕ ਪਾਉਣਾ ਚਾਹੀਦਾ।
ਸਾਡੇ
ਆਹ ਜ਼ਰੂਰੀ ਆ, ਲਾਇਸੈਂਸ ਜ਼ਰੂਰੀ ਨਹੀਂ ਆਹ ਤੇਰਾ ਬਹੁਤ ਜ਼ਰੂਰੀ ਆ।
ਸਰ, ਓਨਰ ਦੇ ਕੋਲ ਲਾਇਸੈਂਸ, ਉਹ ਅੱਜ ਆਏ ਨਹੀਂ, ਉਹ ਡੇਲੀ।
ਓਨਰ ਤੋਂ ਕਿਉਂ ਓਨਰ ਤੋਂ ਆਇਡੈਂਟੀ ਕਾਰਡ ਉਹ?
ਸਰ, ਉਹ ਡੇਲੀ।
ਆਹ ਬੜਾ ਟੰਗਦੇ ਹਰ ਇੱਕ। ਪੈਸੇ ਜੋ ਲੈਣੇ ਆ ਤੁਸੀਂ।
ਬਣਾਇਆ।
ਕਿੰਨੀ ਵਾਰੀ ਇਹਨੂੰ ਤਲ ਲਿਆ ਅੱਜ?
ਨਹੀਂ, ਅੱਜ ਹੀ ਤਲਿਆ ਸਰ, ਅੱਜ ਹੀ।
ਅੱਜ ਦਾ ਹੀ ਆ ਜੀ।
ਅੱਜ ਕਿੰਨੀ ਵਾਰੀ?
ਕੋਈ 8-10 ਵਾਰੀ, ਪੰਜ।
ਤਿੰਨ ਟਾਈਮ ਵਾਰ-ਵਾਰ ਮੀਡੀਆ 'ਚ ਵੀ ਕਹਿੰਦੇ, 3 ਟਾਈਮ ਤੋਂ ਬਾਅਦ ਨਹੀਂ ਫਰਾਈ ਕਰਨਾ ਉਹ 'ਚ ਕੁਝ ਵੀ।
ਧਾਕੜ ਅਫਸਰ Dr. Lakhvir Singh ਨੇ ਹੁਣ Hoshiarpur ਦੀ RehdiMarket ਦੇ ਵਿੱਚ ਮਾਰੀ Raid, ਰੇਹੜੀ ਵਾਲਿਆਂ ਨੂੰ ਦਿੱਤੀ ਚੇਤਾਵਨੀ, ਕਿਹਾ ਕਿ ਜੇਕਰ ਤੁਸੀਂ ਢੀਠ ਹੋ ਤਾਂ ਮੈਂ ਵੀ ਢੀਠ ਹਾਂ, ਤੁਹਾਨੂੰ ਸੁਧਾਰ ਕੇ ਹੀ ਹਟਾਂਗਾ। ਤੁਹਾਨੂੰ ਦੱਸਦੇ ਕਿ ਅੱਜ Hoshiarpur ਦੀ ਮਸ਼ਹੂਰ ਫੂਡ ਸਟਰੀਟ ਦੇ ਵਿੱਚ ਰੇਹੜੀ ਵਾਲਿਆਂ ਤੇ ਧਾਕੜ ਅਫਸਰ ਨੇ ਰੇਡ ਮਾਰੀ ਹੈ। ਇਸ ਦੇ ਨਾਲ ਹੀ ਉਹਨਾਂ ਨੇ ਰੇਹੜੀ ਵਾਲਿਆਂ ਨੂੰ ਚੇਤਾਵਨੀ ਦਿੱਤੀ ਹੈ ਤੇ ਉਹਨਾਂ ਨੂੰ ਟੋਪੀਆਂ, ਦਸਤਾਨੇ ਤੇ ਮਾਸਕ ਵੀ ਵੰਡੇ ਨੇ। ਉਹਨਾਂ ਨੇ ਕਿਹਾ ਕਿ ਹੁਣ ਜੇਕਰ ਗੰਦਗੀ 'ਚ ਕੋਈ ਖਾਣ ਪੀਣ ਦਾ ਸਮਾਨ ਵੇਚਦਾ ਫੜਿਆ ਗਿਆ ਤਾਂ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ।
ਜਿੰਨਾ ਥਾਲੀਆਂ ਸਾਫ਼ ਕਰਦੇ ਉਹ ਵੀ ਸਾਫ਼ ਹੋਵੇ, ਤਿੰਨ ਚਾਰ ਟਾਵਲ ਲਿਆਓ, ਇੱਕ ਨੂੰ ਨਾ ਬਾਰ-ਬਾਰ ਗੰਦਾ ਕਰੀ ਜਾਓ, ਯੂਜ਼ ਕਰੀ ਜਾਓ। ਕੋਈ ਬੰਦਾ ਵੀ, ਤੁਹਾਡਾ ਆਪਣਾ ਬਿਜ਼ਨਸ ਹੈ, ਇਹ ਨਿਯਮ ਹੈ ਸਰਕਾਰ ਦੇ ਫੂਡ ਸੇਫਟੀ ਦੇ, ਉਹਨਾਂ ਨੂੰ ਤੁਹਾਨੂੰ ਪਾਲਣਾ ਕਰਨਾ ਪੈਣਾ। ਜੇ ਅਸੀਂ ਖਰੀਦਣ ਲੱਗੇ ਚਾਹੁੰਦੇ ਸਾਨੂੰ ਕੋਈ ਚੀਜ਼ ਸਹੀ ਮਿਆਰੀ ਮਿਲੇ, ਸਹੀ ਹਾਈਜੀਨ ਹਾਲਤ 'ਚ ਮਿਲੇ, ਤਾਂ ਤੁਹਾਨੂੰ ਦੇਣੀ ਵੀ ਪੈਣੀ ਆ। ਸਮਝ ਲੱਗ ਗਈ?
ਹਾਂਜੀ।
ਕੋਈ ਨਹੀਂ ਪੰਜਾਬੀ ਆ, ਕੋਈ ਮੈਂ ਹੋਰ ਲੈਂਗੁਏਜ ਬੋਲਾਂ?
ਨਹੀਂ, ਪੰਜਾਬੀ।
ਵੈਸੇ ਯੂਪੀ ਵਾਲੇ ਵੀ ਪੰਜਾਬੀ ਤਾਂ ਸਮਝਣ ਹੀ ਲੱਗ ਪਏ ਹੁਣ ਆ ਕੇ, ਤੁਸੀਂ ਸਾਡੇ ਤੋਂ ਜ਼ਿਆਦਾ ਬੋਲਦੇ ਆ। ਦੇਖੋ, ਅਸੀਂ ਤੁਹਾਡੇ ਕੋਲ ਅੱਜ ਆਉਣ ਦਾ ਮਕਸਦ ਕੀ ਹੈ? ਅੱਜ ਅਸੀਂ ਇਹ ਇਦਾਂ ਆਏ ਆ, ਤੁਹਾਨੂੰ ਅਵੇਅਰ ਕਰਨ ਆਏ ਆ, ਅਕਲ ਦੇਣ ਆਏ ਆ, ਫੂਡ ਸੇਫਟੀ ਦੀਆਂ ਗੱਲਾਂ ਸਮਝਾਉਣ ਆਏ ਆ। ਜੇ ਤੁਸੀਂ ਹੁਣ ਇਸ ਤੋਂ ਬਾਅਦ ਅਗਲਾ ਸਟੈਪ ਸਾਡਾ ਹੈਗਾ, ਸੈਂਪਲ ਲਵਾਂਗੇ ਲੀਗਲ, ਔਰ ਫਿਰ ਤੁਹਾਡਾ ਕੀ ਬਣਨਾ ਉਹ ਤੁਹਾਨੂੰ ਪਤਾ। ਮੈਂ ਕਿੰਨੇ ਸੈਂਪਲ ਭਰੇ ਆ ਔਰ ਤੁਸੀਂ ਹੈਰਾਨ ਹੋਣਾ, ਅਨਸੇਫ ਆਏ ਆ, ਕੋਰਟਾਂ ਦੇ ਚੱਕਰ ਕੱਟਣੇ ਪੈਣੇ ਆ ਹੁਣ। ਪਤਾ ਤਾਂ ਤੁਸੀਂ ਸੋਚਦੇ ਹੋਣਾ ਹੀ ਨਹੀਂ ਕਿਸੇ ਨੇ। ਯਾਰ, ਇਹ ਗੱਲ ਗਲਤ ਹੈ। ਤੁਹਾਨੂੰ ਲੱਗਦਾ ਇਹਨਾਂ ਨੇ ਸਾਡੇ ਸੈਂਪਲ ਨਹੀਂ ਲੈਣੇ, ਤੁਸੀਂ ਕਿਉਂ ਨਹੀਂ ਰਜਿਸਟ੍ਰੇਸ਼ਨਾਂ ਟੰਗੀਆਂ ਇੱਥੇ ਰੇਹੜੀਆਂ ਤੇ? ਟੰਗਣੀਆਂ ਚਾਹੀਦੀਆਂ, ਕਿੱਡਾ ਕੁ ਔਖਾ ਕੰਮ ਹੈ।
ਇਹਨੂੰ ਰੋਕੋ ਨਾ, ਆਪਣਾ ਵੀਡੀਓ ਕਾ।
ਨਹੀਂ, ਫੂਡ ਸੇਫਟੀ ਦਾ ਜਿਹੜਾ ਫੂਡ ਸੇਫਟੀ ਦੇ ਮੈਯਰ ਹੈ, ਜਿਹੜੇ ਫੂਡ ਸੇਫਟੀ ਦੇ ਐਪਰਨ ਪਾ ਕੇ, ਐਪਰਨ ਪਾਉਣਾ, ਤੁਹਾਡੇ ਚੋਂ ਕਿਸੇ ਕੋਲ ਐਪਰਨ ਨਹੀਂ ਹੈਗਾ। ਦੱਸੋ ਜੇ ਕਿਸੇ ਕੋਲ ਐਪਰਨ ਆ। ਮੇਰੇ ਖਿਆਲ ਇੱਕ ਬੰਦੇ ਕੋਲ ਐਪਰਨ ਸੀਗਾ। ਅਸੀਂ ਟ੍ਰੇਨਿੰਗਾਂ ਵਿੱਚ ਤੁਹਾਨੂੰ ਦੱਸਦੇ ਆਏ ਯਾਰ ਸਾਰਾ ਕੁਝ, ਐਪਰਨ ਪਾਉਣਾ, ਗਲਵਜ਼ ਪਾਉਣੇ, ਮਾਸਕ ਪਾਉਣਾ, ਸਿਰ ਤੇ ਟੋਪੀ ਪਾਉਣੀ ਆ। ਮਤਲਬ ਮਜ਼ਾਕ ਹੈ, ਮਜ਼ਾਕ ਹੈ ਇਹ। ਫੂਡ ਸੇਫਟੀ ਦੇ ਇਹ ਸਰਕਾਰ ਉਹੀ ਬਣਾਈ ਜਾਂਦੀ। ਮੈਂ ਤਾਂ ਵੈਸੇ ਹੀ ਕਹਿੰਦਾ ਵੀ ਬਾਰ-ਬਾਰ ਇੱਕ ਗੱਲ ਕਹਿੰਦਾ, ਜਾਗੋ ਗ੍ਰਾਹਕ ਜਾਗੋ, ਗ੍ਰਾਹਕ ਜਾਗੇ। ਮੈਂ ਇਕੱਲਾ ਥੋੜਾ ਹੁਣ, ਕਈ ਗ੍ਰਾਹਕ ਤਾਂ ਹਰ ਜਗ੍ਹਾ ਪਹੁੰਚ ਰਿਹਾ, ਖਾਂਦਾ ਪੀਂਦਾ। ਉਹ ਕਵੇ ਵੀ ਆ ਕੈਪਸ ਕਿਉਂ ਨਹੀਂ ਪਾਈ ਉਤੋਂ? ਤੂੰ ਫੂਡ ਦਾ ਕੰਮ ਕਰਦਾ ਯਾਰ, ਤੂੰ ਆਪਣੇ ਨੇਲ ਦਿਖਾ ਜਰਾ, ਅਸੀਂ ਦੇਖਣੇ ਤੇ ਤੂੰ ਖਾਣਾ ਹੈ। ਉਹ ਇਹਨਾਂ ਨੂੰ ਪੈਸੇ ਦਿੰਦੇ ਆ, ਇਹਨਾਂ ਦੀਆਂ ਯੂਪੀ, ਬਿਹਾਰ, ਪੰਜਾਬ ਚ ਕੋਠੀਆਂ ਬਣਦੀਆਂ ਉਹਨਾਂ ਦੇ ਸਿਰੋਂ।
ਜਿਨ੍ਹਾਂ ਨੇ ਮਾਸਕ ਨਹੀਂ ਪਾਏ?
ਮਾਸਕ ਪਾਉਣੇ ਆ, ਛਿੱਕੀ ਜਾਂਦੇ ਆ, ਜ਼ੁਕਾਮ, ਬੁਖਾਰ, ਖਾਂਸੀ ਵਾਇਰਲ ਅੱਜ ਕੱਲ ਹੋਇਆ, ਉਹ ਥੁੱਕ ਸੁੱਟਣਗੇ ਵਿੱਚ। ਮਾਸਕ ਪਾਉਣਾ ਚਾਹੀਦਾ, ਮਤਲਬ ਲੈਣਾ ਹੀ ਚਾਹੀਦੇ ਮੈਯਰ। ਅਸੀਂ ਇਹਨਾਂ ਨੂੰ ਅੱਜ ਅਵੇਅਰ ਕਰ ਚੱਲੇ ਆ, ਇਸ ਤੋਂ ਬਾਅਦ ਤਾਂ ਫਿਰ ਅਗਲੀ ਕਾਰਵਾਈ ਦੂਜੀ ਹੋਣੀ ਆ।
ਸਰ, ਇਹਨਾਂ ਨੂੰ ਕਿੰਨੇ ਦਿਨ ਦਾ ਟਾਈਮ ਦਿੱਤਾ ਵੀ ਕਿੰਨੇ ਦਿਨਾਂ 'ਚ ਆਪਣਾ ਆਪਣਾ ਠੀਕ ਕਰ ਲੈਣਗੇ ਇਹ?
ਉਹ ਇਹਦੇ ਵਾਸਤੇ ਤਾਂ ਕੋਈ ਟਾਈਮ ਨਹੀਂ, ਕੱਲ ਤੋਂ ਸ਼ੁਰੂ ਕਰ ਲੈਣ। ਅਦਰਵਾਈਜ਼ ਜਿਹੜਾ ਨੋਟਿਸ ਦਿੰਨੇ ਆ ਕਲੀਨ ਦਾ, ਉਹ 2 ਹਫ਼ਤਿਆਂ ਦਾ ਦੇਈਦਾ ਸੀ, ਪਰ ਇਹਨਾਂ ਨੂੰ ਕਹਿ ਤਾ ਕੱਲ, ਇਹ ਚੀਜ਼ਾਂ ਤਾਂ ਕੱਲ ਤੋਂ ਹੀ ਇਨਸ਼ੋਰ ਕਰ ਲੈਣੀਆਂ ਚਾਹੀਦੀਆਂ। ਕਹਿਣ ਲੋਕੀ ਪੁਆਇੰਟ ਆਊਟ ਕਰਨਗੇ, ਫਿਰ ਕੰਮ ਸੂਤ ਆਉਣਾ, ਫਿਰ ਫੂਡ ਸੇਫਟੀ ਦੇ ਜਿਹੜੇ ਸਾਰੇ ਪੈਰਾਮੀਟਰ ਆ ਉਹ ਦੇਖਿਓ ਇਨ ਬਿਨ ਲਾਗੂ ਹੋ ਜਾਣਾ। ਇਹੀ ਸਾਡਾ ਪੰਜਾਬ ਰੰਗਲਾ ਪੰਜਾਬ ਬਣ ਜਾਣਾ। ਇਹੀ ਫੋਰਨ ਦੀਆਂ ਗੱਲਾਂ ਕਰਦੇ, ਇਹੀ ਵਿਦੇਸ਼ਾਂ ਤੋਂ ਉੱਪਰ ਬਣ ਜਾਣਾ ਸਾਡਾ ਦੇਸ਼। ਸਾਡਾ ਪੰਜਾਬ ਕਿਸੇ ਕੋਲੋਂ ਘੱਟ ਨਹੀਂ ਹੈਗਾ, ਪਰ ਅਸੀਂ ਚੀਜ਼ਾਂ ਨੂੰ ਲਾਈਟਲੀ ਲੈਂਦੇ ਆ। ਨਿਯਮ, ਐਕਟ, ਕਾਨੂੰਨ ਸਭ ਕੁਝ ਇੱਥੇ ਹੈਗਾ। ਇਹ ਤੋਂ ਅਗਲਾ ਸਟੈਪ ਤਾਂ ਫਿਰ ਐਨਫੋਰਸਮੈਂਟ ਦਾ ਆ, ਜਿਹੜਾ ਸਾਡੇ ਕੋਲ ਰਾਈਟ ਹੈ ਔਰ ਉਹ ਪਾਵਰ ਇਸਤੇਮਾਲ ਕਰਦੇ ਇਹਨਾਂ ਦੀਆਂ ਹਰ ਚੀਜ਼ ਦੀ ਸੈਂਪਲਿੰਗ ਕਰਾਂਗੇ। ਕੋਈ ਸਿਫਾਰਿਸ਼, ਕੋਈ ਕਿਸੇ ਤਰ੍ਹਾਂ ਦਾ ਓਬਲੀਗੇਸ਼ਨ ਨਹੀਂ ਹੋਣੀ। ਫਿਰ ਅਸੀਂ ਜਿਹੜਾ ਜਿੱਥੋਂ ਤਾਈਂ ਸਫਾਈ ਜਿਨ੍ਹਾਂ ਦੀ ਨਹੀਂ ਹੈਗੀ, ਅੱਜ ਕਹਿ ਚੱਲੇ ਆ, ਹਾਈਜੀਨ ਦਾ ਖਿਆਲ ਨਹੀਂ ਇਹਨਾਂ ਨੇ ਲੋਕਾਂ ਨੇ ਜਿੱਥੇ ਜਿੱਥੇ ਰੱਖਿਆ, ਨੇਲ ਨਹੀਂ ਕੱਟੇ ਹੋਏ, ਜਿਹੜਾ ਜਿਹੜਾ ਵੀ ਅਸੀਂ ਇਹਨਾਂ ਨੂੰ ਅਕਲ ਦੇ ਚੱਲੇ ਆ, ਨਹੀਂ ਫੋਲੋ ਕਰਨਗੇ ਤਾਂ ਇਹਨਾਂ ਨੂੰ ਅਨਹਾਈਜੀਨ ਦਾ ਚਲਾਨ ਕੱਟ ਕੇ ਜਾਵਾਂਗੇ। ਉਹ ਇਮੀਡੀਏਟਲੀ ਸਾਡੇ ਵੱਲੋਂ ਸੈਂਕਸ਼ਨ ਜਾਰੀ ਹੋ ਜਾਣੀ ਆ, ਤਾਂ ADC ਸਾਹਿਬ ਦੇ ਕੋਰਟ ਕੰਪਲੇਂਟ ਕੇਸ ਲੱਗ ਜਾਣਾ, ਫਿਰ ਉੱਥੇ ਭੁਗਤਣ ਕੇਸ, ਉਹ ਫਿਰ ਪੱਟੇ ਤੇ ਚੜ ਜਾਣਾ ਇਹਨਾਂ ਨੇ।